ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰਤ ਪ੍ਰਤੀ ਜਿਹੜੀ ਮੇਰੀ ਸ਼ਬਦਾਵਲੀ ਹੁੰਦੀ ਹੈ, ਉਹ ਇੰਨੀ ਬੈਡ ਨਹੀਂ ਹੁੰਦੀ ਔਰ ਖਰਾਬ ਨਹੀਂ ਹੁੰਦੀ, ਪਰ ਅੱਜ ਬੀਬਾ ਹਰਸਿਮਰਤ ਕੌਰ ਬਾਦਲ ਦਾ ਇੱਕ ਬਿਆਨ ਸੁਣਿਆ ਤੇ ਮੈਨੂੰ ਇਦਾਂ ਲੱਗਾ ਵੀ ਜਵਾਬ ਦੇਣਾ ਬਣਦਾ ਹੈ। ਕਹਿੰਦੀ, ਮੈਂ ਡੀਆਈਜੀ ਸਾਹਿਬ ਨੂੰ ਰਿਕੁਐਸਟ ਕਰਦੀ ਹਾਂ ਵੀ ਜਿਹੜੇ ਤੁਹਾਡੇ ਪੁਲਿਸ ਵਾਲੇ ਧੱਕਾ ਕਰ ਰਹੇ ਨੇ, ਉਹਨੂੰ ਅਰੈਸਟ ਕਰੋ ਤੇ ਨਹੀਂ ਸਾਨੂੰ ਕਿਤੇ ਸੜਕਾਂ ਤੇ ਨਾ ਉਤਰਨਾ ਪੈ ਜੇ। ਜਿਹੜੀ ਭਗਵੰਤ ਮਾਨ ਦੀ ਸਰਕਾਰ ਬਣਾਈ ਸੀ, ਆਮ ਲੋਕਾਂ ਨੇ ਬਣਾਈ ਸੀ, ਤੇ ਇਹਦਾ ਰਵੱਈਆ ਸਹੀ ਨਹੀਂ ਹੈਗਾ। ਇਦਾਂ ਦੀ ਸਟੇਟਮੈਂਟ ਆਈ ਬੀਬਾ ਦੀ। ਤੇ ਬੀਬਾ ਜੀ ਨੂੰ ਬੇਨਤੀ ਹੈ ਹੱਥ ਜੋੜ ਕੇ ਵੀ ਜਿਹੜੀ ਡਾਂਗ SYL ਨਹਿਰ ਵਾਲੇ ਮੁੱਦੇ ਤੇ ਕਹਿੰਦੇ ਸੀ ਲੈ ਕੇ ਜਾਵਾਂਗੇ, ਮੈਂ ਜਾਊਂ ਡਾਂਗ ਲੈ ਕੇ, ਉਹ ਡਾਂਗ ਘਰੇ ਹੈਗੀ ਆ ਜਾਂ ਪੁਲਿਸ ਨੂੰ ਫੜਾਤੀ ਮਜੀਠੀਏ ਦੇ ਫੇਰਨ ਵਾਸਤੇ? ਵੈਸੇ ਤੁਹਾਡੀ ਗੱਲ ਦਾ ਜਵਾਬ ਦਿੱਤਾ, ਜਦੋਂ ਤੁਹਾਡੀ ਸਰਕਾਰ ਸੀ ਉਦੋਂ ਕੋਈ ਤੁਹਾਨੂੰ ਚੈਲੰਜ ਕਰਦਾ ਸੀ? ਸੁਮੇਧ ਸੈਣੀ ਨੇ ਜੋ ਕੁਝ ਕੀਤਾ, ਤੁਸੀਂ ਫੇਰ ਵੀ ਸ਼ਰਮ ਨਹੀਂ ਮੰਨੀ, ਉਹਦੇ ਕੋਲੋਂ ਕੀ ਕੁਝ ਕਰਵਾਇਆ ਸਭ ਨੂੰ ਪਤਾ ਹੈ। ਔਰ ਬੀਬਾ ਜੀ, ਬੇਨਤੀ ਹੈ ਵੀ ਤੁਹਾਡੇ ਕੋਲੇ ਅਰਦਾਸ ਦੀ ਪਾਵਰ ਹੈਗੀ ਆ, ਲੋੜ ਹੀ ਨਹੀਂ ਡੀਆਈਜੀ ਸਾਹਿਬ ਨੂੰ ਕਹਿਣ ਦੀ, ਰਿਕੁਐਸਟ ਕਰਨ ਦੀ। ਤੁਸੀਂ ਜਾ ਕੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਬੇਨਤੀ ਕਰੋ ਵੀ ਜੇ ਅਸੀਂ ਗਲਤ ਹੈਗੇ ਵਾਂ, ਇਦਾਂ ਹੀ ਕਹਿਣਾ ਹੁੰਦਾ ਵੀ ਸਾਡਾ ਕੱਖ ਨਾ ਰਵੇ, ਇਦਾਂ ਕਹਿ ਦਿਓ ਜਾ ਕੇ, ਜਾਂ ਬੇਨਤੀ ਕਰ ਦਿਓ ਵੀ ਪੁਲਿਸ ਵਾਲਿਆਂ ਨੂੰ ਪਰਮਾਤਮਾ ਸੁਮੱਤ ਬਖਸ਼ੇ। ਪਰ ਸੁਮੱਤ ਕਿਉਂ ਬਖਸ਼ੂ ਪਰਮਾਤਮਾ? ਪਰਮਾਤਮਾ ਨੇ ਸੇਵਾ ਲੈਣੀ ਆ। ਵੀ ਜਿਹੜੇ ਤੁਸੀਂ ਪੁੱਠੇ ਸਿੱਧੇ ਕੰਮ ਕੀਤੇ ਨੇ, ਉਹ ਭਾਂਡਾ ਭੰਨਣਾ, ਅਗਲੇ ਕਿਉਂ ਬਦਨਾਮ ਹੋਣਗੇ? ਪੁਲਿਸ ਮਹਿਕਮੇ ਨੂੰ ਇਸ ਵਕਤ ਪਤਾ ਲੱਗ ਚੁੱਕਾ ਵੀ ਤੁਸੀਂ ਪੁਲਿਸ ਦੇ ਕੋਲੋਂ ਆਪਣੇ ਰਾਜ ਵਿੱਚ ਕਿੰਨੇ ਗੰਦੇ ਘਿਨਾਉਣੇ ਕੰਮ ਕਰਾਏ ਨੇ। ਅੱਜ ਮੈਨੂੰ ਨਾ ਜਿਹੜੇ ਰਿਟਾਇਰ ਅਫਸਰ ਨੇ ਪੁਲਿਸ ਦੇ, ਉਹਨਾਂ ਦੇ ਬਹੁਤ ਫੋਨ ਆਏ ਹੈ, ਕਹਿੰਦੇ ਸ਼ੁਕਰ ਹੈ ਇਹ ਫੜਿਆ ਗਿਆ ਮਲੰਗ। ਸਰ, ਮਲੰਗ ਤਾਂ ਕਿਉਂ ਕਹਿਣਾ, ਅਮੀਰ ਬੰਦਾ ਹੈ, ਅਰਬਾਂ ਖਰਬਾਂ ਪਤੀ ਹੈ। ਪਰ ਉਹ ਕਹਿੰਦੇ, ਪੁਲਿਸ ਅਫਸਰ ਕਹਿੰਦੇ ਸਾਡੇ ਕੋਲੋਂ ਧੱਕੇ ਨਾਲ ਚਿੱਟਾ ਤੱਕ ਵੀ ਵਿਕਾਇਆ ਇਹਨਾਂ ਨੇ। ਤੇ ਬੀਬਾ ਕਹਿੰਦੀ ਭਗਵੰਤ ਮਾਨ ਨੂੰ ਕਿ ਤੁਹਾਨੂੰ ਕਿਹਨੇ ਇਹ ਹੱਕ ਦਿੱਤਾ ਧੱਕੇਸ਼ਾਹੀ ਕਰਨ ਦਾ? ਉਹ ਧੱਕੇਸ਼ਾਹੀ ਕਦੋਂ ਕਰਦਾ? ਉਹ ਤਾਂ ਚੁਟਕਲੇ ਸੁਣਾ ਕੇ ਤੁਹਾਡੀਆਂ ਗੱਪ ਕਹਾਣੀਆਂ ਤੁਹਾਡੇ ਤੇ ਪੇਸ਼ ਕਰ ਰਿਹਾ।
ਕਾਰਵਾਈ ਤਾਂ ਪੁਲਿਸ ਕਰ ਰਹੀ ਹੈ, ਵਿਜੀਲੈਂਸ ਕਰ ਰਹੀ ਹੈ। ਭਗਵੰਤ ਮਾਨ ਦਾ ਨਹੀਂ ਕੋਈ ਰੌਲਾ ਹੈਗਾ। ਨਾਲੇ ਤੁਸੀਂ ਕਹਿੰਦੇ ਭਗਵੰਤ ਮਾਨ ਦੇ ਥੱਲੇ, ਭਗਵੰਤ ਮਾਨ ਦੇ ਉੱਤੇ, ਭਗਵੰਤ ਮਾਨ ਕਿਹਦੇ ਥੱਲੇ, ਭਗਵੰਤ ਮਾਨ ਦਿੱਲੀ ਦੀ ਗੱਲ ਮੰਨਦਾ ਹੈ, ਨਾਲੇ ਇਦਾਂ ਕਹਿੰਦੇ ਹੋ। ਫਿਰ ਸਿੱਧਾ ਕਹੋ ਵੀ ਇਹ ਦਿੱਲੀ ਤੋਂ ਸਭ ਕੁਝ ਚੱਲਦਾ ਹੈ, ਫਿਰ ਦਿੱਲੀ ਤਾਂ ਬੀਜੇਪੀ ਦੀ ਹੈ ਹੁਣ, ਨਾ ਉੱਥੇ ਕੇਜਰੀਵਾਲ ਹੈ, ਤੇ ਉਹ ਤੁਹਾਡੇ ਨੇ, ਉਹ ਤੁਹਾਡੇ ਨੇ ਬੀਬਾ। ਤੇ ਹੁਣ ਵੀ ਅੰਦਰ ਖਾਤੇ 9 ਮਾਸ ਦਾ ਰਿਸ਼ਤਾ ਕਿਤੇ ਜੁੜ ਨਾ ਜਾਵੇ, ਇਦਾਂ ਨਹੀਂ ਲੱਗਦਾ? ਪਰ ਬੀਬਾ ਜੀ ਧਿਆਨ ਰੱਖੋ, ਤੁਹਾਡੇ ਕੋਲੇ ਜਿਹੜਾ ਸੋਨਾ ਸੀ ਨਾ, ਇਲੈਕਸ਼ਨ ਵੇਲੇ ਤੁਸੀਂ 25-26 ਕਿਲੋ ਰਖਾਇਆ ਸੀ, ਹੁਣ ਤਾਂ 25-26 ਕਿਤੇ ਮਣ ਨਾ ਹੋਵੇ, ਕਿਉਂਕਿ ਉਹ ਸੋਨਾ ਦਰਬਾਰ ਸਾਹਿਬ ਤੋਂ ਗਿਆ ਹੋਇਆ ਹੈ। ਤੇ ਉਹਦੇ ਵਿੱਚ ਪਤਾ ਨਹੀਂ ਕਿਹੜੇ ਗਜਰੇ ਜਿਹੜੇ ਉਹ ਅਮਿਤਾਭ ਬੱਚਨ ਨੇ ਐਸ਼ਵਰਿਆ ਰਾਏ ਦੇ ਨਾਲ ਸ਼ੂਟਿੰਗ ਕੀਤੀ ਸੀ ਉੱਥੇ, ਉਹ ਕਾਹਨੂੰ ਗਾਣਾ ਸੁਣਾਉਣਾ ਮੈਂ, ਤੁਸੀਂ ਥੋੜਾ ਜਿਹਾ ਸਿੱਖੀ ਦੇ ਨਾਲ ਤਾਲੁਕਾਤ ਰੱਖਦੇ ਹੋ, ਪਰ ਤੁਹਾਡਾ ਹੈ ਕੁਛ ਨਹੀਂ। ਬੜਾ ਵਧੀਆ ਬਿਆਨ ਦਿੱਤਾ ਅਕੇ ਪੁਲਿਸ ਵਾਲਿਆਂ ਨੂੰ ਨੱਥ ਪਾਓ, ਮਤਲਬ ਜਿਹੜਾ ਤੁਹਾਨੂੰ ਫੜੂ ਉਹਨੂੰ ਨੱਥ ਪਾਓ। ਤੁਸੀਂ ਚਿੱਟਾ ਵੇਚੋ ਤੇ ਆਪਣੇ ਭਰਾ ਦੇ ਰੱਖੜੀ ਬੰਨੀ ਹੋਣੀ ਹੈ ਤੇ ਉਹ ਚਿੱਟੇ ਵਾਲੇ ਪੈਸਿਆਂ ਵਿੱਚੋਂ ਥੋੜਾ ਬਹੁਤਾ ਮਾਨ ਸਨਮਾਨ ਭੇਜਿਆ ਹੋਣਾ। ਡਰ ਲੱਗਦਾ ਨਾ ਹੁਣ ਵੀ ਕਿਤੇ ਅਰਦਾਸ ਨਾ ਕਰਨੀ ਪੈ ਜੇ। ਕਰੋ, ਕੋਈ ਨਹੀਂ, ਕੋਈ ਗੱਲ ਨਹੀਂ, ਅਰਦਾਸ ਵਿੱਚ ਵੀ ਬਖਸ਼ੇ ਜਾਓਗੇ। ਉੱਥੇ ਵੀ ਉਹਨਾਂ ਗੁਰਸਿੱਖਾਂ ਨੇ ਲਾਸਟ ਵਿੱਚ ਇੱਥੇ ਸਮਾਪਤੀ ਕੀਤੀ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਪਰ ਜੀ ਕੇ ਦੇਖੋ ਅਰਦਾਸ ਦੇ ਬੋਲ ਕੀ ਨੇ। ਇਦਾਂ ਗੁੰਡਾਗਰਦੀਆਂ ਨਾ ਕਰੋ ਬੀਬਾ, ਪੁਲਿਸ ਨੂੰ ਆਪਣਾ ਕੰਮ ਕਰਨ ਦਿਓ। ਅਗਲਾ ਸੀਐਮ ਦੀ ਕੁਰਸੀ ਤੇ ਬੈਠਾ ਹੈ, ਅਗਲੇ ਨੇ ਜ਼ਿੰਮੇਵਾਰੀ ਚੱਕੀ ਹੈ ਵੀ ਮੈਂ ਚਿੱਟੇ ਦੇ ਜਿਹੜੇ ਤਸਕਰ ਨੇ ਉਹਨਾਂ ਨੂੰ ਫੜ ਕੇ ਅੰਦਰ ਦੇਣਾ ਹੈ, ਮੈਂ ਪੰਜਾਬ ਦੇ ਲੋਕਾਂ ਨਾਲ ਕੀਤਾ ਹੋਇਆ ਵਾਅਦਾ ਨਿਭਾਉਣਾ ਹੈ, ਮੈਂ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ। ਤੇ ਬੀਬਾ ਫੇਰ ਬੇਨਤੀ ਹੈ ਵੀ ਜਿਹੜੀ ਤੁਸੀਂ ਧਮਕੀ ਦਿੰਦੇ ਹੋ ਸੜਕਾਂ ਤੇ ਉਤਰਨ ਦੀ, ਇਹ ਭੁਲੇਖੇ 'ਚ ਨਾ ਰਹਿ ਜਾਓ ਕਿਤੇ। ਗਦਾਫੀ ਨਾਲ ਪਤਾ ਕੀ ਹੋਇਆ ਸੀ? ਅਗਲਿਆਂ ਨੇ ਸੜਕਾਂ ਤੇ ਭਜਾ ਭਜਾ ਕੇ ਕੁੱਟਿਆ, ਨਾਲੇ ਬਾਅਦ ਦੇ ਵਿੱਚ ਪਤਾ ਨਹੀਂ ਕਿੱਧਰ ਗਿਆ। ਥੋੜਾ ਜਿਹਾ ਅਕਲ ਨੂੰ ਹੱਥ ਮਾਰ ਲਓ। ਲੁੱਟ ਖਸੁੱਟ ਦਾ ਪੈਸਾ ਤੁਹਾਡੇ ਕੋਲੇ ਬਹੁਤ ਹੈ, ਬਥੇਰੇ ਮੁਲਕਾਂ ਵਿੱਚ ਪ੍ਰਾਪਰਟੀ ਬਣਾ ਲਈ, ਐਸ਼ ਕਰੋ। ਉਹ ਜਿਵੇਂ ਕੈਪਟਨ ਸਾਹਿਬ ਲਈ ਕਿਸੇ ਨੇ ਸ਼ੇਰ ਬੋਲਿਆ ਸੀ ਕਿ ਸਵੇਰੇ ਉੱਠ ਕੇ ਰਾਤ ਨੂੰ ਪੀਤੀ ਹੋਈ ਲਾਹੁਣੀ ਹੋਵੇ ਤਾਂ ਦਹੀਂ ਦਾ ਬਾਟਾ ਪੀ ਲਿਆ ਕਰ, ਦੁਪਹਿਰੇ ਵਿਸਕੀ, ਨਹੀਂ ਸਰ, ਬੀਅਰ ਤੇ ਸ਼ਾਮ ਨੂੰ ਵਿਸਕੀ ਤੇ ਫੀਮ ਫੂਮ ਖਾ ਲਿਆ ਕਰ ਮਾੜਾ ਮੋਟਾ। ਬਹੁਤ ਕੁਛ ਆ ਤੁਹਾਡੇ ਕੋਲੇ। ਤੇ ਉਧਰ ਧਿਆਨ ਦੇ ਕੇ ਨਾ ਤੇ ਆਪਣੇ ਜਿਹੜੇ ਕੀਤੇ ਗੁਨਾਹ ਨੇ ਉਹਦੀ ਭੁੱਲ ਭੱਲ ਬਖਸ਼ਾ ਲਓ ਮਾੜੀ ਮੋਟੀ, ਤੇ ਧਮਕੀਆਂ ਨਾ ਦਿਓ ਲੋਕਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।